ਹਏ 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 ਮੈਂ ਮਰ ਗਈ ਹਏ ਮੈਂ ਮਰ ਗਈ ਹਏ ਮੇਰਾ ਬੇਟਾ ਛੋਟਾ ਸੁਪਰੀਤ ਸਿੰਘ ਇਹ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮੋਟਰਸਾਈਕਲ ਦੇ ਨੌਂੜੇ ਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕ ਦੇ ਵਿੱਚ ਹੀ ਕਿੰਨੀ ਉਮਰ ਸੀ ਇਹਦੀ ਉਮਰ 15 ਕੇ ਸਾਲ ਦੀ ਇਹ ਜਿਆ ਇਹ ਪ੍ਰਸ਼ਾਸਨ ਦਾ ਟਾਈਮ ਸੀ ਟਰਾਲੀ ਚ ਕਾਈ ਹੁੰਦੀ ਤੇ ਇਹ ਹੱਸਣਾ ਪਾਜੀ ਨਹੀਂ ਹੁਣ ਆਸਾਏ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਨਾ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸ਼ਰਕ ਦੇ ਲੋਕ ਆਉਂਦੇ ਜਾਂਦੇ ਨੇ ਜਦੋਂ ਸ਼ਰਕ ਦੇ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਵਾਪਰਨਾ ਹੀ ਕੰਮ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੈਂ ਮੇ ਚੱਕਦਾ ਭਾਜੀ ਇਹਦਾ ਯਾਰ ਆ ਰਿਹਾ ਮੁੰਡਾ ਉਹਦਾ ਕੀ ਨਾਮ ਆ ਉਹਦਾ ਮਨਜੋਤ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਬਲਾਜਨ ਇੱਥੇ ਨੇ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗ ਭਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਕੀ ਹਾਲਾਤ ਆ ਇਹਦੇ ਇਹਦੇ ਟਰਾਲੇ ਚਰਕਾ ਦੇ ਲਾਏ ਨੇ ਹੋਰ ਵੀ ਆ ਸਕਦਾ ਕੋਈ ਜੇ ਲੱਗਦਾ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹਾਂਜੀ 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 ਪੂਰੀਕਲ ਲਾਤ ਕਾਰਵਾਈ ਹੋਣੀ ਚਾਹੀਦੀ ਹ ਹਾਏ ਮੈਂ ਮਰ ਗਈ ਮੇਰਾ ਤੇ ਆਦਮੀ ਕਿੰਨੇ ਕਿੰਨੀ ਉਮਰ ਸੀ ਭਾਂਜੀ ਉਹਦੇ ਬੱਚੇ ਦਾ ਹਾਏ 15 ਸਾਲਾਂ ਦਾ ਕਿਹੜਾ ਪਿੰਡ ਕਿਹੜਾ ਦਾ ਮੈਂ ਮਾਚਾ ਤੇ ਕੀ ਕਰ ਮਹਾਸਾ ਕਿਵੇਂ ਵਾਪਰਿਆ ਜੀ ਹਾਏ ਮੈਨੂੰ ਨਹੀਂ ਪਤਾ ਕੀ ਮੈਂ ਕਰਦੇ ਹਾਂ ਅ ਚਾਚਾ ਹਾਏ ਚਾਚਾ ਕਿਹੜਾ ਹੋ ਗਿਆ ਦੁਨੀਆ ਤੇ ਐਜੇ ਨੇ ਸਰ ਤੇ ਜ਼ਿੰਦਗੀ ਕਾਨੇ ਮੋਤ ਗਿਆ ਜੋਤਾ ਹਾਏ ਅਸੀ ਡੰਡਾ ਹੋ ਗਿਆ ਮੈਂ ਬਸ ਮੇਰਾ ਤੇ ਦੋ ਜਿਹੜੇ ਗੱਲ ਲੋਕਾਂ ਦੇ ਹੋ ਗਈ ਉਹ ਹਾਏ ਆ ਕਾ ਨੋਤਾਮੋ ਕਿਹਾ ਇਹ ਟਰਾਲਾ ਲੱਗਾ ਸੀ ਟਰਾਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ ਟਰਾਲੇ ਵਾਲਾ ਕਿਹਾ ਤੇ ਉਹ ਜਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇੱਕ ਦੀ 14 ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇਹ ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰਾਲੀ ਆਪਾਂ ਵੀ ਸਰਪ੍ਰਿਵਿਸ਼ਾਸ਼ਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਹਾਂ ਪੁਲਿਸ ਮੈਨ ਉਹਨਾਂ ਨੂੰ ਚਾਹੀਦਾ ਜਿਆਦਾ ਸਰਟੀਕਾ ਕੀ ਮਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੇ ਸ਼ੋਕ ਨਾਮ ਕੀ ਸਰ ਪ੍ਰੀਜ਼ਮ ਸੀ ਕਿ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੰਨਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਗਏ ਕਿ ਨਿਕੋਸਰਾਂ ਉਹਨਾਂ ਖੋਦ ਵੇਖੀ ਐ ਉਹਨਾਂ ਦੀ ਅਸਰ ਇਹ ਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜਿਵੇਂ ਪ੍ਰਸ਼ਾਸਨ ਦਾ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਸਾ ਜੀ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੈਂ ਚੈੱਕ ਦਾ ਮੌਕੇ ਤੇ ਸਾਡੇ ਤੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਨ ਕਰਦੇ ਆਪਾਂ ਫਿਰ ਪ੍ਰਸ਼ਾਸਨ ਯਾਰ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਸਾਹਮਣੇ ਗੱਲ ਕੀ ਸਾਹਮਣੇ ਕੋਈ ਇਸ ਚੀਜ਼ ਦੀ ਦਿਨੇ 102 ਰਣ ਨਿਕੋ ਹਰਾਏ 11 ਵਾਲੇ ਇਹ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਬੰਨ੍ਹ ਵਿਖੇ ਨਹੀਂ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਐਥੇ ਤਾਂ ਰਾ ਉਸੇ ਵੇਲੇ ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨੱਗੀ ਸੈਂਟਰ ਇਹ ਸ਼ਹਿਰ ਦੀ ਸੈਂਟਰ ਚ ਟ੍ਰੈਲੀ ਲੱਗੀ ਆ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤਾਂ ਉਹਨਾਂ ਨੂੰ ਲੱਗਾ ਨਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਇਹ ਫਾਦੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵਜਿਆ ਤੇ ਸਾਡਾ ਤਾਂ ਬੰਦੇ ਦਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਦੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇਹਨਾਂ ਗੌਰ ਨਹੀਂ ਉਦੋਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਿਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕ ਦਮ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਿਹ ਕੀ ਹਾਸੇ ਦਾ ਕਾਰਨ ਕੀ ਲੱਗਦਾ ਜੀ ਹਾਸੇ ਦਾ ਕਾਰਨ ਜੋ ਟਰਾਲੀ ਆ ਜੀ ਇਹ ਸਵੇਰ ਤੋਂ ਹੀ ਇਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ ਇੱਕ ਦਿਨ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲੱਗੀ ਆ ਟਰਾਲੀ ਸਵੇਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਵੀ ਹੋਰ ਨਾ ਕੁਛ ਹੈ ਮੇਨ ਰੋਡ ਦੇ ਵਿੱਚ ਇਹਨ ਮੁਕਤ ਕਰਨਾ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ ਟਰਾਲੀ ਹੈ ਜੀ ਟਰਾਲੀ ਹੈ ਇਹਨ ਮੁਕਤ ਸਰ ਜੀ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਟਲ ਸਕਦਾ ਨਹੀਂ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਇਹ ਤੋਂ ਕਿੰਨੀ ਆ ਦੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਨਾਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜੇ ਨੌਜੋਨ ਨੇ ਦੱਸੋ ਕਿੰਨੀ ਕੀ ਉਮਰ ਸੀ ਕਰਸੇ ਨੇ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14 15 ਸਾਲ ਦੇ ਜਾਂ 12 13 ਇੰਨੀ ਕੀ ਸਾਲ ਦੇ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਸਾਲ ਦੀ ਉਮਰ ਹੈ ਬੱਚੇ ਦੀ ਮੋਕਦਰ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਆ ਤੇ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆਏ ਤੇ ਮੋਕਦੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਲੀ ਨਾਲ ਅੱਧੀ ਆ ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪ੍ਰਾਲੀ ਵਾਲੀਆਂ ਟਰੈਕਟਰ ਲਾਣੋ ਲਾ ਕੇ ਲੈ ਗਿਆ ਕੋਈ ਦੇਂਦੀ ਕਿਰੇ ਦੱਸਣ ਦੇ ਪਤਾ ਨਹੀਂ ਕਿਹਦੇ ਦੇ ਆ ਇਹਦੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ ਤੇ ਉਹਨਾਂ ਦੇ ਬੱਚੇ ਦਿਨੇ ਕਦੇ ਡਟਾ ਲੱਗੀ ਰਹੀ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੁੜੇ ਦੇ ਦੋ ਬੱਚੇ ਆਉਂਦੀ ਹਨ ਇੱਕ ਮੁੰਡਾ ਹੈ ਮੈਮੇ ਚੱਕ ਦਾ 14 5 15 ਸਾਲ ਦੀ ਉਮਰ ਹੋ ਗਈ ਕਿ ਰਿਹਾ ਤੇ ਦੂਸਰਾ ਵੀ ਮੁੰਡੇ ਦੀ ਇਨੀ ਕੁ ਉਮਰ 14 15 ਸਾਲ ਨਿੱਕੋ ਸਰਾ ਦਾ ਆ ਤੇ ਇੱਕ ਦੇ ਅੱਗੋਂ ਕਿਤੇ ਲਾਈਟ ਪਈ ਹੋਏਗੀ ਹੋ ਸਕਦਾ ਆ ਤੇ ਟਰਾਲੀ ਦੇ ਵਿੱਚ ਵਜਈਆ ਟਰਾਲੀ ਜਿਹੜੀ ਆ ਸ਼ਰਕ ਦੇ ਵਿੱਚ ਗੱਡ ਲੱਗੀ ਆ ਮਤਲਬ ਕਿ 50% ਤੋਂ ਉੱਤਰ ਇੱਧਰ ਸਿੜਕ ਦੇ ਬੜੀ ਸਾਈਡ ਤੇ ਆ ਕੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ ਮੌਕੇ ਦੀ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇ ਹੌਨ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੌਨ ਤੇ ਜੋ ਕਰਦਿਆਂ ਕਹਿੰਦੇ ਜਿਉਂ ਨਾਲ ਬਿਆਨਾਂ ਤੇ ਕਹਿੰਦੇ ਜੋ ਕਹਾਂਗੇ ਕਰਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪੰਦੀ ਆ ਪਰ ਇਹ ਵੀ ਪਹਿਲਾਂ ਵੀ ਸਾਡੇ ਨਾਲ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਲ ਆਇਆ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਹੈ ਜੇ ਕਿਸ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੇ ਤੁਹਾਡੇ ਨੂੰ ਲੱਗੇ ਤੁਹਾਡੇ ਮਾਲੇਵਾਲ ਚੌਂਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਸਰ ਜੇ ਸਮੇਂ ਸਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹੌਟਲ ਸਰ ਪਾਏ ਆਪਣੇ ਜੇ ਵੇਲਾ ਕੀਤਾ ਉਹਨਾਂ ਦਾ ਤਾਂ ਇਹ ਹੀ ਸਰ ਵੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵੀਕਲ ਤੇ ਕਾਰਵਾਈ ਹੋਏਗੀ ਵੀਕਲ ਤੇ ਕਾਰਵਾਈ ਹੋਏਗੀ ਕੀ